ਇਹ ਹੈ ਜੀ ਦਿਲਸੇਰ ਹੰਸ, ਦਿਲਸ਼ੇਰ ਕਾਕੀ ਦਾ ਡਾਇਰੈਕਟ ਬੱਚਾ ਹੈ। ਘੋੜੇ ਦੀ ਬਣਤਰ ਦੇਖੋ, ਬਹੁਤ ਸੋਹਣੀ ਬਣਤਰ ਹੈ। ਕੱਦ ਕਾਠ ਬਹੁਤ ਹੈ ਘੋੜੇ ਦਾ, ਪੈਰ ਸੁੰਬੇ ਦਾ ਬਹੁਤ ਸੋਹਣਾ ਹੈ। ਇਹ ਆਪਣੇ ਪਿਤਾ ਦਿਲਸ਼ੇਰ ਕਾਕੀ ਵਾਂਗ ਹੀ ਹੈ ਬਿਲਕੁਲ। ਦਿਲਸ਼ੇਰ ਕਾਕੀ ਦਾ ਖੁਦ ਦਾ ਕੱਦ ਤਾਂ ਥੋੜ੍ਹਾ ਛੋਟਾ ਸੀ, ਪਰ ਇਹਦਾ ਕੱਦ ਦਿਲਸ਼ੇਰ ਕਾਕੀ ਦੇ ਮੁਕਾਬਲੇ ਬਹੁਤ ਵਧੀਆ ਹੈਗਾ। ਤੁਰਨੀ ਦੇਖੋ ਕਿੰਨੀ ਸੋਹਣੀ ਹੈ ਘੋੜੇ ਦੀ। ਰੰਗ ਰੂਪ, ਕੱਦ ਕਾਠ ਸਾਰਾ A to Z ਦੇਖੋ ਤੁਸੀਂ, ਬਹੁਤ ਵਧੀਆ ਘੋੜਾ ਹੈ। ਕਿਹੜੇ ਫਾਰਮ ਤੇ ਹੈ, ਕੀ ਲੋਕੇਸ਼ਨ ਪੈਂਦੀ ਹੈ, ਕਰਵਾਵਾਂਗੇ ਬਾਈ ਨਾਲ ਸਾਰੀ ਗੱਲਬਾਤ। ਹੁਣ ਤੱਕ ਕਿੰਨੇ ਰਿਜ਼ਲਟ ਆ ਗਏ ਇਹਦੇ, ਕਿਹੋ ਜਿਹੇ ਰਿਜ਼ਲਟ ਆਏ ਨੇ, ਸਾਰੀ ਗੱਲਬਾਤ ਬਾਈ ਨਾਲ ਡਿਟੇਲ 'ਚ ਕਰਾਂਗੇ। ਇੱਕ ਵਾਰੀ ਨਜ਼ਰ ਮਾਰੋ ਤੁਸੀਂ ਘੋੜੇ ਦੇ ਪੈਰ ਸੁੰਬੇ ਤੇ, ਕੱਦ ਕਾਠ ਤੇ, ਪਿੱਠ ਪੁੜੇ ਦਾ ਪੂਰਾ ਸੋਹਣਾ ਘੋੜਾ, ਰੰਗ ਬਣਤਰ ਵਧੀਆ ਹੈਗੀ, ਧੌਣ ਦਾ ਪੂਰਾ ਵਧੀਆ ਹੈਗਾ, ਕੰਨ ਕਨੌਤਰੀ ਚੰਗੀ ਹੈ।